ਇਹ ਝਾੜੂ ਜਦ ਦੀ ਸਰਕਾਰ ਆਈ ਹੈ ਜੀ, ਉਹਦੀ ਪਰੇਸ਼ਾਨੀ ਪਰੇਸ਼ਾਨੀ ਹੈ ਜੀ।
ਅੱਛਾ, ਇਹ ਵੀ ਕਿਹਾ ਜਾਂਦਾ, ਕਹਿੰਦੇ ਜਿਹੜੇ ਸੰਸਕਾਰ ਕਰਨ ਦੇ ਲਈ ਜਾਂਦੇ ਆ, ਉਹ ਸ਼ਵ ਕਿਤੇ ਨਾ ਕਿਤੇ ਉਹਨਾਂ ਦੇ ਡਿੱਗ ਜਾਂਦੇ ਜਦੋਂ ਅੰਤਿਮ ਵਿਦਾਈ ਦੇਣ ਦੇ ਲਈ ਜਾਂਦੇ।
ਹਾਂਜੀ ਹਾਂਜੀ, ਜ਼ਰੂਰ ਜੀ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ। ਦੇਖੋ ਪਾਣੀ ਕਿੰਨਾ ਖੜਿਆ ਹੋਇਆ, ਡੇਂਗੂ, ਮਲੇਰੀਆ ਇੱਥੋਂ ਹੀ ਉੱਠਣਾ ਜੀ, ਇੱਥੋਂ ਹੀ ਉੱਠਣਾ। ਇੱਥੇ ਬੰਦੇ ਬਿਮਾਰ ਹੁੰਦੇ, ਇੱਥੇ ਬੱਚੇ ਮਰਦੇ ਵੀ ਹੈਗੇ ਆ।
ਹੂੰ
ਜਦ ਦਾ ਜੀਵਨ ਸਿੰਘ ਸੰਗੋਵਾਲ ਜੀ ਆਏ ਨੇ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕੋਈ ਡਿਵੈਲਪ ਨਹੀਂ ਕੀਤੀ, ਕੋਈ ਕੁਛ ਨਹੀਂ। ਇੱਥੇ ਦੋ ਤਿੰਨ ਵਾਰੀ ਆ ਕੇ ਇੱਥੇ ਵਾਅਦਾ ਵੀ ਕਰਕੇ ਗਏ ਨੇ ਸਾਡਾ ਆਹ ਕੰਮ ਹੋਊਗਾ, ਉਹ ਕੰਮ ਹੋਊਗਾ, ਬਟ ਕੰਮ ਕੋਈ ਵੀ ਨਹੀਂ ਹੋ ਰਿਹਾ।
ਕੱਲ੍ਹ ਹੀ ਰਿਸ਼ਤੇਦਾਰ ਆਏ ਸੀਗੇ ਜੀ ਕਿਸੇ ਦੇ ਘਰੇ, ਨਵੀਂ ਮੈਰਿਜ ਹੋਈ ਸੀ ਮੁੰਡੇ ਦੀ, ਉਹ ਪਿੱਛੇ ਬਾਈਕ ਸਲਿੱਪ ਹੋ ਗਈ, ਉਹ ਡਿੱਗੇ ਅਤੇ ਲੇਡੀਜ਼ ਦੇ ਵੀ ਸੱਟਾਂ ਲੱਗੀਆਂ।
ਜੀ। ਹੂੰ
ਯਾਨੀ ਕਹਿ ਨਹੀਂ ਵੀ ਕੰਮ ਕਰਵਾਉਣਾ ਨਾ ਕਰਾਉਣ, ਅਸੀਂ ਕਹਿੰਦੇ ਜਿਹੜਾ ਮੌਕੇ ਦਾ ਐਮ ਐਲ ਏ ਆ ਜਾਂ ਸਰਪੰਚ ਆ, ਉਹ ਇਸ ਜਗ੍ਹਾ ਦੇ ਉੱਤੇ ਸਾਡੇ ਕੋਲ ਆ ਕੇ ਰਵੇ।
ਸਰਕਾਰ ਦਾਅਵੇ ਤਾਂ ਵਾਅਦੇ ਬੜੇ ਕਰਦੀ, ਲੱਗਦਾ ਫੇਲ ਹੁੰਦੇ ਨਜ਼ਰ ਆ ਰਹੇ।
ਬਈ ਫੇਲ ਹੁੰਦੇ ਨਜ਼ਰ ਨਹੀਂ ਆਉਂਦੇ, ਫੇਲ ਹੀ ਆ ਜੀ। ਤੁਸੀਂ ਦੇਖ ਸਕਦੇ ਹੋ ਟਰਾਂਸਫਾਰਮ ਦੇ ਕੋਲ ਹੀ ਆ ਜੀ। ਇੱਕ ਦਾਰੂ ਪਿੱਛੇ ਨਾ ਜਾਣ, ਇੱਕ ਪੈਸੇ ਪਿੱਛੇ ਨਾ ਜਾਣ, ਬੰਦਾ ਦੇਖਣ ਕਿਹੜਾ ਆ ਜਿਹੜਾ ਬੰਦਾ ਇਲਾਕੇ ਦਾ ਕੰਮ ਤਸੱਲੀ ਬਖਸ਼ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਕਰਨ ਵਾਲਾ ਹੋਵੇ, ਉਸ ਬੰਦੇ ਨੂੰ ਹੀ ਵੋਟ ਪਾਉਣ ਅਤੇ ਉਸ ਹੀ ਬੰਦੇ ਨੂੰ ਜਿਤਾਉਣ।
ਬਾਦਰ ਕੇ ਪਿੰਡ ਦੇ ਵਿੱਚ ਮੌਜੂਦ ਹੈ, ਜਿੱਥੇ ਆਮ ਲੋਕਾਂ ਨੂੰ ਜਿਹੜੀ ਖਾਸੀਆਂ ਪਰੇਸ਼ਾਨੀਆਂ ਝੇਲਣੀਆਂ ਪੈ ਰਹੀਆਂ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਸਰਕਾਰ ਦੇ ਵੱਲੋਂ ਜਿਹੜੇ ਦਾਅਵੇ ਤਾਂ ਬੜੇ ਕੀਤੇ ਜਾਂਦੇ, ਪਰ ਦਾਅਵੇ ਜ਼ਮੀਨੀ ਪੱਧਰ ਤੇ ਖੋਖਲੇ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਜਿਹੜੀ ਤਸਵੀਰ ਹੈ ਗਰਾਊਂਡ ਜ਼ੀਰੋ ਤੋਂ ਰਿਐਲਿਟੀ ਤੁਸੀਂ ਇਹ ਜਿਹੜੀ ਦੇਖ ਸਕਦੇ ਹੋ, ਕਾਫੀ ਜਿਹੜਾ ਪਾਣੀ ਖੜਾ ਹੈ ਤੇ ਆਲੇ ਦੁਆਲੇ ਘਰ ਨੇ ਤੇ ਕਿਤੇ ਨਾ ਕਿਤੇ ਜਿਹੜਾ ਬਿਮਾਰੀਆਂ ਨੂੰ ਸੱਦਾ ਉਹ ਵੀ ਦਿੱਤਾ ਜਾ ਰਿਹਾ। ਤੇ ਦੂਸਰੇ ਪਾਸੇ ਜਿਹੜੀ ਇਹ ਰੋਡ ਹੈ, ਇਹ ਕਿਤੇ ਨਾ ਕਿਤੇ ਜਿਹੜੀ ਸ਼ਮਸ਼ਾਨ ਘਾਟ ਨੂੰ ਰੋਡ ਜਾਂਦੀ। ਦੱਸਿਆ ਜਾਂਦਾ ਕਿ ਜਿਹੜੇ ਸ਼ਮਸ਼ਾਨ ਘਾਟ ਰੋਡ ਜਾਂਦੀ ਹੈ, ਇਸ ਜਗ੍ਹਾ ਤੋਂ ਉੱਪਰੋਂ ਜਿਹੜੇ ਜਾਂਦੇ ਨੇ ਲੋਕ ਸੰਸਕਾਰ ਕਰ ਜਿਹੜੇ ਕਰਨ ਦੇ ਲਈ ਜਾਂਦੇ ਨੇ, ਤਾਂ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈਂਦੀ। ਇਸ ਜਗ੍ਹਾ ਦੇ ਉੱਪਰ ਕਈ ਵਾਰ ਜਿਹੜੀ ਅੰਤਿਮ ਵਿਦਾਈ ਦੇਣ ਲਈ ਜਾਂਦੇ ਨੇ ਤੇ ਜਿਹੜਾ ਸ਼ਵ ਕਈ ਲੋਕਾਂ ਦਾ ਇਸ ਜਗ੍ਹਾ ਦੇ ਉੱਪਰ ਗਿਰ ਜਾਂਦਾ ਤੇ ਨਰਕ ਭਰੀ ਜਿਹੜੀ ਜ਼ਿੰਦਗੀ ਜੀਣ ਨੂੰ ਲੋਕ ਜਿਹੜੇ ਮਜਬੂਰ ਨੇ। ਸੋ ਜਿਹੜੇ ਲੋਕ ਨੇ ਉਹਨਾਂ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਬ੍ਰਦਰ, ਕੀ ਨਾਮ ਹੈ ਤੁਹਾਡਾ, ਕਿੰਨੇ ਕੁ ਸਮੇਂ ਤੋਂ ਪਰੇਸ਼ਾਨੀ ਆ ਰਹੀ ਜੀ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਹੂੰ
ਇਹ ਪਰੇਸ਼ਾਨੀ ਜਿਹੜੀ ਹੈਗੀ ਹੈ ਜੀ, ਮੰਨ ਕੇ ਚੱਲੋ ਜੀ, ਇਹ ਝਾੜੂ ਜਦ ਦੀ ਸਰਕਾਰ ਆਈ ਹੈ ਜੀ, ਉਹਦੀ ਪਰੇਸ਼ਾਨੀ ਪਰੇਸ਼ਾਨੀ ਹੈ ਜੀ।
ਅੱਛਾ ਜੀ।
ਝਾੜੂ ਵਾਲੇ ਸਾਰੇ ਵੀਡੀਓਆਂ ਪਾਉਂਦੇ ਹੈਗੇ ਆ, ਸੜਕਾਂ ਦੇਖੋ ਜੀ, ਉਹ ਸੜਕਾਂ ਦੇਖੋ, ਉਹ ਸੜਕਾਂ ਦਿਖਾਉਂਦੇ ਜਿਹੜੀ ਪਹਿਲੇ ਤੋਂ ਹੀ ਬਣੀਆਂ ਹੋਈਆਂ ਨੇ, ਉਹਨਾਂ 'ਤੇ ਮਾੜੀ ਜਿਹੀ ਲੁੱਕ ਜਿਹੀ ਪਾ ਦਿੰਦੇ, ਠੀਕ ਆ ਜੀ। ਆਹ ਸਾਰੀ ਉਮਰ ਦਾ ਹੀ ਇੱਦਾਂ ਦੀ ਇਹੀ ਏਰੀਆ।
ਅੱਛਾ, ਇਹ ਵੀ ਕਿਹਾ ਜਾਂਦਾ, ਕਹਿੰਦੇ ਜਿਹੜੇ ਸੰਸਕਾਰ ਕਰਨ ਦੇ ਲਈ ਜਾਂਦੇ ਆ, ਉਹ ਸ਼ਵ ਕਿਤੇ ਨਾ ਕਿਤੇ ਉਹਨਾਂ ਦੇ ਡਿੱਗ ਜਾਂਦੇ ਜਦੋਂ ਅੰਤਿਮ ਵਿਦਾਈ ਦੇਣ ਦੇ ਲਈ ਜਾਂਦੇ।
ਹਾਂਜੀ ਹਾਂਜੀ, ਜ਼ਰੂਰ ਜੀ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ। ਇੱਧਰੋਂ ਤੁਸੀਂ ਵੀ ਲੰਘ ਕੇ ਦੇਖ ਲਓ ਜੀ, ਤੁਹਾਡਾ ਵੀ ਪਤਾ ਲੱਗ ਜਾਊਗਾ ਕੀ ਗੱਲਬਾਤ ਆ ਕੀ ਨਹੀਂ। ਬੰਦਾ ਪੈਦਲ ਵੀ ਨਹੀਂ ਜਾ ਸਕਦਾ ਮਹਾਰਾਜ ਜੀ।
ਤੇ ਲੱਗਦਾ ਜਿਹੜੇ ਲੋਕ ਨੇ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ।
ਹਾਂਜੀ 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 ਮਹਾਰਾਜ ਜੀ, ਆਹ ਦੇਖੋ ਪਾਣੀ ਕਿੰਨਾ ਖੜਿਆ ਹੋਇਆ, ਡੇਂਗੂ, ਮਲੇਰੀਆ ਇੱਥੋਂ ਹੀ ਉੱਠਣਾ ਜੀ, ਇੱਥੋਂ ਹੀ ਉੱਠਣਾ। ਇੱਥੇ ਬੰਦੇ ਬਿਮਾਰ ਹੁੰਦੇ, ਇੱਥੇ ਬੱਚੇ ਮਰਦੇ ਵੀ ਹੈਗੇ ਆ।
ਤੇ ਇਹਦਾ ਗੌਰਮੈਂਟ ਨੇ ਕੁਛ ਵੀ ਨਹੀਂ ਕੀਤਾ। ਜਦ ਦਾ ਜੀਵਨ ਸਿੰਘ ਸੰਗੋਵਾਲ ਜੀ ਆਏ ਨੇ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕੋਈ ਡਿਵੈਲਪ ਨਹੀਂ ਕੀਤੀ, ਕੋਈ ਕੁਛ ਨਹੀਂ। ਇੱਥੇ ਦੋ ਤਿੰਨ ਵਾਰੀ ਆ ਕੇ ਇੱਥੇ ਵਾਅਦਾ ਵੀ ਕਰਕੇ ਗਏ ਨੇ ਸਾਡਾ ਆਹ ਕੰਮ ਹੋਊਗਾ, ਉਹ ਕੰਮ ਹੋਊਗਾ, ਬਟ ਕੰਮ ਕੋਈ ਵੀ ਨਹੀਂ ਹੋ ਰਿਹਾ ਜੀ।
ਤੇ ਲੱਗਦਾ ਜਿਹੜੇ ਸਰਕਾਰ ਨੇ ਦਾਅਵੇ ਤੇ ਵਾਅਦੇ ਕੀਤੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ।
ਬਿਲਕੁਲ ਹੀ ਫੇਲ ਹੈ ਜੀ, ਬਿਲਕੁਲ ਫੇਲ ਹੈ। ਕੋਈ ਵੀ ਕੰਮ ਨਹੀਂ ਇਹਨਾਂ ਦਾ ਪਾਸ ਹੋਇਆ ਜੀ।
ਹੂੰ
ਇਹ ਸਾਰਾ ਹੀ ਆ ਕੇ ਝੂਠੇ ਵਾਅਦੇ, ਝੂਠੀਆਂ ਗੱਲਾਂ, ਕੋਈ ਵੀ ਗੱਲਬਾਤ ਪੱਕੀ ਨਹੀਂ ਹੈਗੀ ਜੀ ਇਹਨਾਂ ਦੀ।
ਤੇ ਅੱਗੋਂ ਇਲੈਕਸ਼ਨ ਵੀ ਆ ਰਹੇ ਦੋ ਹਜ਼ਾਰ ਸਤਾਈ ਦੇ, ਕਿਸ ਕੇ ਜਿਹੜੀ ਉਮੀਦਾਂ ਰੱਖਦੇ ਹੋ, ਕਿਹੜੀ ਸਰਕਾਰ ਫਿਰ ਦੇਖਣਾ ਚਾਹੁੰਦੇ ਹੋ?
ਅਸੀਂ ਅਕਾਲੀ ਦਲ ਜੀ, ਸਾਡੀ ਅਕਾਲੀ ਦਲ ਸਰਕਾਰ ਜੀ, ਹੁਣ ਉਹਨੂੰ ਅਸੀਂ ਵੋਟ ਪਾਵਾਂਗੇ, ਉਹਨੂੰ ਸਪੋਰਟ ਕਰਾਂਗੇ ਜੀ, ਕਿਉਂਕਿ ਪਹਿਲੇ ਅਕਾਲੀ ਦਲ ਦੇ ਰਾਜ ਦੇ ਵਿੱਚ ਇੰਨੇ ਕੰਮ ਹੋਏ, ਉਹ ਪਹਿਲੀਆਂ ਸੜਕਾਂ ਸੀ ਜਿਹੜੀਆਂ ਉਹ ਬਣਾ ਗਿਆ, ਉਸ ਤੋਂ ਬਾਅਦ ਕੋਈ ਸੜਕ ਨਹੀਂ, ਕੋਈ ਕੁਛ ਨਹੀਂ ਬਣਿਆ ਜੀ।
ਸੋ ਬਿਲਕੁਲ ਜਿਹੜੀ ਤਸਵੀਰ ਇੱਕ ਵਾਰ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਆਮ ਲੋਕ ਨੇ ਨਰਕ ਭਰੀ ਜਿਹੜੀ ਜ਼ਿੰਦਗੀ ਜੀ ਜੀਣ ਨੂੰ ਮਜਬੂਰ ਨੇ। ਸੋ ਜਿਹੜੀ ਰੋਡ ਸਾਰੀ ਟੁੱਟੀ ਹੋਈ ਹੈ ਤੇ ਕਈ ਥਾਵਾਂ ਦੇ ਉੱਪਰ ਜਿਹੜਾ ਪਾਣੀ ਉਹ ਵੀ ਖੜਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਬਿਮਾਰੀਆਂ ਨੂੰ ਸੱਦਾ ਉਹ ਦਿੱਤਾ ਜਾ ਰਿਹਾ। ਤੋਂ ਇਲਾਕੇ ਦੇ ਹੋਰ ਲੋਕ ਨਾਲ ਸਾਡੇ ਸਾਡੇ ਨਾਲ ਗੱਲਬਾਤ ਉਹ ਕਰ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਸਰ ਜੀ, ਪਰੇਸ਼ਾਨੀ ਇੰਨੀ ਕੁ ਹੈ ਜੀ, ਜੇ ਤਾਂ ਮੀਂਹ ਕਣੀ ਪੈ ਜਾਵੇ ਜਾਂ ਧੁੰਦ ਪੈ ਗਈ ਜਾਂ ਕੋਈ ਨਿਊ ਫੈਮਿਲੀ ਇੱਥੇ ਮੁਹੱਲੇ ਵਿੱਚ ਕੋਈ ਰਿਸ਼ਤੇਦਾਰ ਆ ਜਾਵੇ ਨਾ, ਸਮਝ ਲਓ ਵੀ ਮੁਹੱਲੇ ਦਾ ਬੇੜਾ ਤਾਂ ਗਰਕਾ ਕੇ ਜਾਂਦੇ ਜਾਂਦੇ ਆ, ਮਾੜਾ ਚੰਗਾ ਬੋਲ ਕੇ ਜਾਂਦੇ ਜੀ।
ਹੂੰ ਹੂੰ ਹੂੰ
ਨਾਲ ਦੀ ਨਾਲ ਕੱਲ੍ਹ ਹੀ ਰਿਸ਼ਤੇਦਾਰ ਆਏ ਸੀਗੇ ਜੀ ਕਿਸੇ ਦੇ ਘਰੇ, ਨਵੀਂ ਮੈਰਿਜ ਹੋਈ ਸੀ ਮੁੰਡੇ ਦੀ, ਉਹ ਪਿੱਛੇ ਬਾਈਕ ਸਲਿੱਪ ਹੋ ਗਈ, ਉਹ ਡਿੱਗੇ ਅਤੇ ਲੇਡੀਜ਼ ਦੇ ਵੀ ਸੱਟਾਂ ਲੱਗੀਆਂ।
ਜੀ ਹੂੰ
ਯਾਨੀ ਕਹਿਣ ਦਾ ਭਾਵ ਯਾਨੀ ਜੀ ਇੱਥੇ ਕੋਈ ਹੈ ਨਹੀਂ ਗਾ ਜੀ। ਅੱਗੇ ਅਸੀਂ ਚਾਹੁੰਦੇ ਹਾਂ ਜੇ ਨਹੀਂ ਵੀ ਕੰਮ ਕਰਵਾਉਣਾ ਨਾ ਕਰਾਉਣ, ਅਸੀਂ ਕਹਿੰਦੇ ਜਿਹੜਾ ਮੌਕੇ ਦਾ ਐਮ ਐਲ ਏ ਆ ਜਾਂ ਸਰਪੰਚ ਆ, ਉਹ ਇਸ ਜਗ੍ਹਾ ਦੇ ਉੱਤੇ ਸਾਡੇ ਕੋਲ ਆ ਕੇ ਰਵੇ, ਪੰਜ ਦਿਨ ਰਹੂਗਾ, ਮੱਛਰ ਦੇ ਵਿੱਚ ਰਹੂਗਾ, ਗੰਦ ਦੇ ਵਿੱਚ ਰਹੂਗਾ, ਆਪਣੇ ਆਪ ਸੁਧਾਰ ਕਰੂਗਾ
ਹੂੰ ਤੇ ਲੱਗਦਾ ਹੈ ਜਿਵੇਂ ਪਾਣੀ ਖੜਾ ਹੈ, ਕਈ ਲੋਕਾਂ ਨੂੰ ਜਿਹੜੀ ਬਿਮਾਰੀ ਉਹ ਵੀ ਹੋ ਰਹੀਆਂ ਨੇ।
ਜੀ। ਇੱਥੇ ਟਾਈਫਾਇਡ, ਡੇਂਗੂ ਦੇ ਬਹੁਤ ਮਰੀਜ਼ ਨਿਕਲਦੇ ਆ ਜੀ।
ਹੂੰ
ਪਿੱਛੇ ਬਹੁਤ ਬੀਬੀਆਂ ਨੂੰ ਸੈੱਲ ਕਮ ਸੈੱਲ ਘਟਣ ਦੀ ਬਹੁਤ ਪ੍ਰੋਬਲਮ ਆਈ ਸੀ, ਕੁੱਤੜੀ ਬਹੁਤ ਹੈ ਜੀ, ਇੱਥੇ ਬੁਰਾ ਹਾਲ ਹੈ ਜੀ।
ਸਰਕਾਰ ਦਾਅਵੇ ਤਾਂ ਵਾਅਦੇ ਬੜੇ ਕਰਦੀ, ਲੱਗਦਾ ਫੇਲ ਹੁੰਦੇ ਨਜ਼ਰ ਆ ਰਹੇ ਹੈ।
ਬਈ ਫੇਲ ਹੁੰਦੇ ਨਜ਼ਰ ਨਹੀਂ ਆਉਂਦੇ, ਫੇਲ ਹੀ ਹੈ ਜੀ।
ਹੂੰ
ਤੁਸੀਂ ਦੇਖ ਸਕਦੇ ਹੋ ਟਰਾਂਸਫਾਰਮ ਦੇ ਕੋਲ ਹੀ ਹੈ ਜੀ। ਅੱਜ ਕੱਲ੍ਹ ਦੇ ਵਿੱਚ ਸਲਾਬ ਚੜ੍ਹੀ ਨਹੀਂ ਤਾਂ ਇਹਦੇ ਉੱਤੇ ਕੋਈ ਕੰਮ ਨਹੀਂ ਕਰ ਸਕਦਾ ਜੀ। ਕੱਲ੍ਹ ਨੂੰ ਮੁਹੱਲੇ ਦਾ ਕੋਈ ਪਟਾਕਾ ਪੈ ਜਾਵੇ, ਕੁਛ ਹੋ ਜਾਵੇ।
ਤੇ ਸਰਕਾਰ ਨੂੰ ਜਾਂ ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤਾਂ ਕਿ ਜਿਹੜਾ ਆਪਣੇ ਮਤ ਦਾ ਦਾਨ ਸਹੀ ਤਰੀਕੇ ਨਾਲ ਕਰਿਆ ਕਰਨ ਤਾਂ ਕਿ ਕੰਮ ਹੋਣ ਇਲਾਕੇ ਦੇ?
ਇਹ ਆਪਾਂ ਕਹਿਣਾ ਚਾਹੁੰਦੇ ਹਾਂ ਜੀ, ਇੱਕ ਦਾਰੂ ਪਿੱਛੇ ਨਾ ਜਾਣ, ਇੱਕ ਪੈਸੇ ਪਿੱਛੇ ਨਾ ਜਾਣ, ਬੰਦਾ ਦੇਖਣ ਕਿਹੜਾ ਆ ਜਿਹੜਾ ਬੰਦਾ ਇਲਾਕੇ ਦਾ ਕੰਮ ਤਸੱਲੀ ਬਖਸ਼ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਕਰਨ ਵਾਲਾ ਹੋਵੇ, ਉਸ ਬੰਦੇ ਨੂੰ ਹੀ ਵੋਟ ਪਾਉਣ ਅਤੇ ਉਸ ਹੀ ਬੰਦੇ ਨੂੰ ਜਿਤਾਉਣ ਜਿਹੜਾ ਇਲਾਕੇ ਦੀ ਵਿੱਚ ਵਿਕਾਸ ਦੀ ਕਾਰਜ ਕਰ ਸਕਦਾ ਹੋਵੇ, ਦੂਜੇ ਕਿਸੇ ਬੰਦੇ ਨੂੰ ਨਹੀਂ।
ਸੋ ਬਿਲਕੁਲ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕੀਤੀ ਨਾ, ਸਿੱਧੇ ਤੌਰ ਤੇ ਇਹੀ ਕਹਿਣਾ ਕਿ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਹੈ, ਕਾਫੀ ਖਾਸੇ ਲੰਬੇ ਸਮੇਂ ਤੋਂ ਝੇਲਣੀ ਪੈ ਰਹੀ, ਜਿਹੜੀ ਸਰਕਾਰ ਦੇ ਵੱਲੋਂ ਜਿਹੜੇ ਕਾਫੀ ਦਾਅਵੇ ਤੇ ਵਾਅਦੇ ਕੀਤੇ ਗਏ ਸੀ, ਪਰ ਜਿਹੜੇ ਦਾਅਵੇ ਆ ਉਹ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਸੋ ਜਿਹੜੇ ਆਮ ਲੋਕ ਨੇ ਨਰਕ ਭਰੀ ਜਿਹੜੀ ਜ਼ਿੰਦਗੀ ਬਤੀਤ ਕਰਨ ਨੂੰ ਮਜਬੂਰ ਹੈ। ਸੋ ਦੂਸਰੇ ਪਾਸੇ ਜਿਹੜੀ ਪਿੱਛੇ ਤੁਸੀਂ ਰੋਡ ਦੇਖ ਸਕਦੇ ਹੋ, ਇਹ ਜਿਹੜੀ ਰੋਡ ਹੈ ਸ਼ਮਸ਼ਾਨ ਘਾਟ ਨੂੰ ਜਾਂਦੀ, ਤੇ ਇਸ ਜਗ੍ਹਾ ਦੇ ਉੱਪਰ ਜਿਹੜੇ ਸ਼ਵ ਲੈ ਕੇ ਜਾਂਦੇ ਨੇ ਤੇ ਹਾਦਸਿਆਂ ਦੇ ਕਰਕੇ ਜਿਹੜੀ ਸ਼ਵ ਹੈ ਉਹ ਨੀਚੇ ਡਿੱਗ ਜਾਂਦੇ ਨੇ। ਸੋ ਜਿਸ ਕਰਕੇ ਆਮ ਲੋਕਾਂ ਦੇ ਜਿਹੜਾ ਕਾਫੀ ਰੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਲਗਾਤਾਰ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਬਦਲਾਅ ਆ ਉਹ ਦੇਖਣਾ ਦੇਖਣਾ ਉਹ ਮੰਗ ਰਹੇ ਨੇ। ਤੇ ਉਹਨਾਂ ਦਾ ਕਹਿਣਾ ਕਿ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਆਪਣੇ ਮਤ ਦਾ ਸਹੀ ਤਰੀਕੇ ਨਾਲ ਦਾਨ ਉਹ ਕਰਨਾ ਚਾਹੀਦਾ ਤਾਂ ਕਿ ਜਿਹੜੇ ਲੋਕ ਨੇ ਆਪਣੇ ਜਿਹੜੇ ਕੰਮ ਲੈ ਕੇ ਜਾਂਦੇ ਉਹਨਾਂ ਦੇ ਕੰਮ ਆ ਉਹ ਹੋ ਸਕਣ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, Ludhiana.